ਆ ਵੀਡੀਓ ਦੇਖਿਓ ਧਿਆਨ ਦੇ ਨਾਲ। ਫਤਿਹਗੜ੍ਹ ਸਾਹਿਬ ਦੀ ਸ਼ਹੀਦੀ ਸਭਾ ਦੇ ਵਿੱਚ ਜਿਸ ਸਮੇਂ ਨਗਰ ਕੀਰਤਨ ਦੀ ਪਾਲਕੀ ਸਾਹਿਬ ਆਉਂਦੀ ਹੈ ਤੇ ਉੱਥੇ ਬੱਚੇ ਜਿਹੜੇ ਹੈਗੇ ਨੇ ਉਹ ਆਪਣੇ ਪਰੇਡ ਕਰਦੇ ਨੇ ਤੇ ਪੰਜਾਬ ਪੁਲਿਸ ਦੇ ਇੱਕ ਉੱਚ ਅਧਿਕਾਰੀ ਨੇ SP ਰਕੇਸ਼ ਯਾਦਵ, ਉਹ ਆਪਣੇ ਸਿਰ ਤੋਂ ਟੋਪੀ ਉਤਾਰਦੇ ਨੇ ਤੇ ਰੁਮਾਲ ਬੰਨ੍ਹਦੇ ਨੇ, ਆਪਣੇ ਲੱਕ ਤੇ ਲੱਗੀ ਬੈਲਟ ਵੀ ਉਤਾਰ ਦਿੰਦੇ ਨੇ ਤੇ ਦੱਸਿਆ ਜਾ ਰਿਹਾ ਵੀ ਅੱਗੇ ਜਾ ਕੇ ਆਪਣੇ ਬੂਟ ਵੀ ਉਤਾਰ ਦਿੰਦੇ ਨੇ। ਇਹ ਬੱਚਿਆਂ ਦਾ ਹੌਸਲਾ ਇਸ ਤਰ੍ਹਾਂ ਉਹਨਾਂ ਨੇ ਇਸ ਕਦਰ ਵਧਾਇਆ ਤੇ ਇਹ ਵੀ ਇੱਕ ਗੁਰੂ ਮਹਾਰਾਜ ਦਾ ਸਤਿਕਾਰ ਹੈ। ਆਪਣੀ ਇੱਕ ਸ਼ਰਧਾ ਹੁੰਦੀ ਹੈ, ਭਾਵਨਾਵਾਂ ਹੁੰਦੀ ਹੈ, ਇੱਕ ਗਾਰਡ ਆਫ ਆਨਰ ਪਰੇਡ ਦੇ ਰਾਹੀਂ ਦੇਣਾ, ਦੁਨਿਆਵੀ ਤੌਰ ਤੇ ਇਹ ਗੁਰੂ ਮਹਾਰਾਜ ਦਾ ਸਤਿਕਾਰ ਜਿਹੜਾ ਕੀਤਾ, ਉਹਨਾਂ ਨੇ ਹਿੱਸਾ ਲਿਆ, ਉਹਨਾਂ ਦੀ ਭਾਵਨਾ ਸੀਗੀ। ਮੈਨੂੰ ਇਹ ਚੰਗੀ ਲੱਗੀ ਵੀਡੀਓ, ਤੁਸੀਂ ਵੀ ਧਿਆਨ ਨਾਲ ਦੇਖੋ।